ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਪਿੰਡ ਆਏ ਆਪਾਂ ਜਗਜੀਤਪੁਰਾ, ਠੀਕ ਹੈ ਜੀ, ਜ਼ਿਲ੍ਹਾ ਬਰਨਾਲਾ। ਬਾਈ ਕੋਲ ਮੱਝ ਆ ਜੀ ਸੂਣ ਵਾਲੀ। ਕਰਦੇ ਹਾਂ ਜੀ ਬਾਈ ਨਾਲ ਆਪਾਂ ਗੱਲਬਾਤ, ਲੈਂਦੇ ਜਾਣਕਾਰੀ। ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਹਾਂਜੀ, ਨਾਮ ਦੱਸੋ ਜੀ, ਐਡਰੈਸ।
ਕਾਲਾ ਜੀ।
ਹਾਂਜੀ।
ਪਿੰਡ ਜਗਜੀਤਪੁਰਾ, ਜ਼ਿਲ੍ਹਾ ਬਰਨਾਲਾ ਜੀ ਵੀਰੇ।
ਨੰਬਰ ਦੱਸੋ ਭਰਾ ਆਪਣਾ।
946331 ਜੀ 67631।
ਦੁਬਾਰੇ ਫਿਰ ਦੱਸ ਦਿਓ ਜੀ।
946331 ਜੀ 67631।
ਠੀਕ ਹੈ ਜੀ। ਹਾਂਜੀ, ਮੱਝ ਦੀ ਡਿਟੇਲ ਦੱਸੋ।
ਤੀਜਾ ਸੂਆ ਬਾਈ।
ਹਾਂਜੀ।
ਸੂਣ ਵਾਲੀ ਆ, ਹਜੇ ਲੈ ਜੂ 5-4 ਦਿਨ।
ਠੀਕ ਹੈ ਜੀ।
ਹਾਂਜੀ।
ਤੇ ਦੁੱਧ ਦੁੱਧ ਪਿਛਲੀ ਵਾਰ ਕਿੰਨਾ?
ਦੁੱਧ ਬਾਈ 15 ਲੀਟਰ ਦੀ ਆਪਣੀ ਗਾਰੰਟੀ ਹੈ।
ਠੀਕ ਹੈ ਜੀ।
ਹਾਂਜੀ।
ਬਾਈ ਦੇਖ ਸਕਦੇ ਹੋ, ਠੀਕ ਹੈ ਜੀ, ਥੋੜਾ ਡਰਦੀ ਆ ਡਾਕਟਰ ਦਾ ਕਰਕੇ ਵੀ ਡਾਕਟਰ ਆ ਲੈ ਲਊਗਾ, ਲਾਈ ਜਾਂਦੀ ਹਲੇ। ਬਾਈ ਕਹਿੰਦਾ 5-7 ਦਿਨ ਲਊਗੀ। ਠੀਕ ਹੈ ਜੀ, ਥਣ ਤੁਹਾਨੂੰ ਤੁਹਾਡੇ ਸਾਹਮਣੇ ਆ। ਬਾਈ ਤੋਰ ਕੇ ਦਿਖਾ ਦਿਓ ਮਾੜਾ ਜਿਹਾ। ਬਾਕੀ ਤੋਂ ਲੈਂਦੇ ਆ ਰੇਟ ਦੀ ਜਾਣਕਾਰੀ ਬਾਈ ਤੋਂ। ਠੀਕ ਹੈ ਜੀ, 14-15 ਲੀਟਰ ਪਲੱਸ ਬਾਈ ਜੀ ਕਹਿੰਦਾ ਦੁੱਧ ਦਊਗੀ। ਬਾਕੀ ਤਸੱਲੀ ਕਰਕੇ ਜਾ ਸਕਦੇ ਹੋ, ਪਿੰਡ ਜਗਜੀਤਪੁਰਾ, ਜ਼ਿਲ੍ਹਾ ਬਰਨਾਲਾ। ਬਾਈ ਨਾਲ ਜ਼ਰੂਰ ਕੰਟੈਕਟ ਕਰ ਸਕਦੇ ਹੋ ਭਰਾ। ਠੀਕ ਹੈ ਜੀ। ਹਾਂਜੀ ਬਾਈ ਜੀ, ਰੇਟ ਦੱਸੋ ਜੀ ਇਹਦਾ ਕਿੰਨਾ?
ਰੇਟ ਬਾਈ ਫੋਨ ਤੇ ਕਰ ਦਿਆਂਗੇ।
ਫੋਨ ਤੇ ਕਰਨਾ ਜੀ?
ਹਾਂਜੀ।
ਬਾਈ ਜੀ ਰੇਟ ਬਾਈ ਜੀ ਕਹਿੰਦੇ ਫੋਨ ਤੇ ਦੱਸਾਂਗੇ। ਠੀਕ ਹੈ ਜੀ, ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰਿਓ। ਠੀਕ ਹੈ ਜੀ, ਮਿਲਦੇ ਆ ਭਰਾ ਅਗਲੀ ਵੀਡੀਓ 'ਚ।